ਹਾਂਜੀ, ਮੈਂ ਸਵਾਗਤ ਕਰਦਾ ਮੇਰੇ ਚੈਨਲ Learnology ਤੇ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਤੁਹਾਡੀ ਸਟੱਡੀ ਵੀ ਸਭ ਦੀ ਬਹੁਤ ਵਧੀਆ ਚੱਲ ਰਹੀ ਹੋਊਗੀ। ਸੋ ਜੀ ਮੈਂ ਲੈ ਕੇ ਹਾਜ਼ਰ ਹਾਂ ਅੱਜ ਆਪਣੀ ਨੈਕਸਟ ਕਲਾਸ ਪੰਜਾਬੀ ਸੱਭਿਆਚਾਰ ਦੀ। ਸੋ ਜਿਹੜਾ ਬੱਚਾ ਮੇਰੀ ਕਲਾਸ 'ਤੇ ਫਸਟ ਵਾਰ ਇਸ ਵੀਡੀਓ ਨੂੰ ਦੇਖ ਰਿਹਾ, ਉਹ ਮੇਰੇ ਚੈਨਲ 'ਤੇ ਬਾਕੀ ਵੀਡੀਓਜ਼ ਪਈਆਂ ਨੇ ਪਲੇਲਿਸਟ ਵਿੱਚ, ਜਾ ਕੇ ਜ਼ਰੂਰ ਚੈੱਕ ਕਰੋ ਤੇ ਕਲਾਸ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਬਣੇ ਰਹਿਣਾ, ਕਿਉਂਕਿ ਇਹ ਜਿਹੜੀ ਸੀਰੀਜ਼ ਹੈ ਇਹ ਵੀ ਆਪਣੇ ਪੰਜਾਬ ਵਿੱਚ ETT cadre ਤੇ ਮਾਸਟਰ ਕੇਡਰ ਪੰਜਾਬੀ 2025 ਲਈ ਕੀ ਹੈ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਨੇ। ਸੋ ਕਲਾਸ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਬਣੇ ਰਹਿਣਾ ਜੀ। ਜੇ ਮੇਰੀ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜ਼ਰੂਰ ਸ਼ੇਅਰ ਕਰ ਦਿਓ, ਜੋ ਵੀ ਬੱਚਾ ਪੰਜਾਬੀ 'ਚ ETT cadre ਤੇ ਮਾਸਟਰ ਕੇਡਰ 2025 ਦੀ ਤਿਆਰੀ ਕਰ ਰਿਹਾ। ਸੋ ਬਿਨਾਂ ਕਿਸੇ ਦੇਰੀ ਤੋਂ ਆਪਾਂ ਅੱਜ ਦੀ ਕਲਾਸ ਸ਼ੁਰੂ ਕਰਦੇ ਹਾਂ। ਫਸਟ ਕੁਐਸਚਨ ਦੇਖੋ ਜੀ, ਪੁਸਤਕ ਬਾਤਾਂ ਦੇਸ਼ ਪੰਜਾਬ ਦੀਆਂ ਅਤੇ ਮੱਧਕਾਲੀ ਕਥਾ ਸਾਹਿਤ ਰੂਪ ਦਾ ਕਰਤਾ ਕੌਣ ਹੈ? ਫਸਟ ਹੈ ਜੀ ਕਿਰਪਾਲ ਕੀ ਜਹਾਜ਼, ਸੈਕਿੰਡ ਹੈਗਾ ਡਾਕਟਰ ਬੰਜਾਰਾ ਬੇਦੀ, ਥਰਡ ਹੈਗਾ ਡਾਕਟਰ ਜੋਗਿੰਦਰ ਸਿੰਘ ਕੈਰੋਂ, ਫੋਰਥ ਹੈ ਡਾਕਟਰ ਮਹਿੰਦਰ ਸਿੰਘ ਰੰਧਾਵਾ। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜਾ ਪੁਸਤਕਾਂ ਨੇ ਬਾਤਾਂ ਦੇਸ਼ ਪੰਜਾਬ ਦੀਆਂ ਮੱਧਕਾਲੀ ਕਥਾ ਸਾਹਿਤ ਰੂਪ ਦਾ ਕਰਤਾ ਕੌਣ ਹੈ? ਕੀ ਆਨਸਰ ਆ ਜਾਊਗਾ ਫਸਟ ਕੁਐਸਚਨ ਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ, ਡਾਕਟਰ ਬੰਜਾਰਾ ਬੇਦੀ। ਡਾਕਟਰ ਬੰਜਾਰਾ ਬੇਦੀ ਦੀ ਲਿਖੀ ਹੋਈ ਹੈ ਜੀ ਬਾਤਾਂ ਦੇਸ਼ ਪੰਜਾਬ ਦੀਆਂ ਮੱਧਕਾਲੀ ਕਥਾ ਸਾਹਿਤ, ਸੈਕਿੰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਲੋਕ ਪਰੰਪਰਾ ਤੇ ਸਾਹਿਤ ਦੇ ਕਰਤਾ ਦਾ ਨਾਮ। ਫਸਟ ਹੈ ਜੀ ਡਾਕਟਰ ਹਰਭਜਨ ਸਿੰਘ, ਸੈਕਿੰਡ ਹੈਗਾ ਡਾਕਟਰ ਗੁਰਦਿਆਲ ਸਿੰਘ ਫੁੱਲ, ਥਰਡ ਹੈਗਾ ਡਾਕਟਰ ਬੰਜਾਰਾ ਬੇਦੀ, ਫੋਰਥ ਹੈਗਾ ਡਾਕਟਰ ਜੋਗਿੰਦਰ ਸਿੰਘ ਕੈਰੋਂ। ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਜੀ? ਵੀ ਲੋਕ ਪਰੰਪਰਾ ਅਤੇ ਸਾਹਿਤ ਦੇ ਕਰਤਾ ਦਾ ਨਾਮ ਕੀ ਹੈ ਜੀ? ਤਾਂ ਇਹਦਾ ਆਨਸਰ ਵੀ ਆ ਜਾਊਗਾ ਸੀ ਜੀ, ਡਾਕਟਰ ਬੰਜਾਰਾ ਬੇਦੀ। ਡਾਕਟਰ ਬੰਜਾਰਾ ਬੇਦੀ ਦੀ ਕੀ ਹੈ ਕਰਤਾ ਨੇ ਜਾਂ ਉਹਨਾਂ ਦੀ ਕੀ ਹੈ ਲਿਖੇ ਹੋਏ ਲੇਖਕ ਨੇ ਇਹਨਾਂ ਦੇ ਲੋਕ ਪਰੰਪਰਾ ਤੇ ਸਾਹਿਤ, ਥਰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਪੰਜਾਬ ਦਾ ਲੋਕ ਸਾਹਿਤ ਪੁਸਤਕ ਦਾ ਕਰਤਾ ਹੈ। ਫਸਟ ਹੈ ਜੀ ਡਾਕਟਰ ਬੰਜਾਰਾ ਬੇਦੀ, ਸੈਕਿੰਡ ਹੈ ਡਾਕਟਰ ਗੁਰਮੀਤ ਸਿੰਘ, ਥਰਡ ਹੈ ਡਾਕਟਰ ਕਰਨੈਲ ਸਿੰਘ ਥਿੰਦ, ਫੋਰਥ ਹੈ ਡਾਕਟਰ ਜਸਵਿੰਦਰ ਸਿੰਘ। ਕੀ ਆਨਸਰ ਆ ਜਾਊਗਾ ਜੀ? ਵੀ ਪੁਸਤਕ ਆਪਣੀ ਪੰਜਾਬ ਦਾ ਲੋਕ ਸਾਹਿਤ ਪੁਸਤਕ ਦਾ ਕਰਤਾ ਕੌਣ ਹੈ ਜੀ? ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫੋਰਥ, ਡਾਕਟਰ ਜਸਵਿੰਦਰ ਸਿੰਘ। ਡਾਕਟਰ ਜਸਵਿੰਦਰ ਸਿੰਘ ਕੀ ਨੇ? ਪੰਜਾਬ ਦਾ ਲੋਕ ਸਾਹਿਤ ਪੁਸਤਕ ਦੇ ਕਰਤਾ ਜਾਂ ਲੇਖਕ ਹੋਏ ਨੇ ਜੀ, ਫੋਰਥ ਆਨਸਰ ਆ ਜਾਊਗਾ। ਨੈਕਸਟ ਕੁਐਸਚਨ ਦੇਖੋ ਜੀ, ਪੰਜਾਬੀ ਸਾਹਿਤ ਇਤਿਹਾਸ ਦੀਆਂ ਲੋਕ ਰੂੜੀਆਂ ਪੁਸਤਕ ਦਾ ਲੇਖਕ ਹੈ? ਫਸਟ ਹੈ ਜੀ ਡਾਕਟਰ ਵਣਜਾਰਾ ਬੇਦੀ, ਸੈਕਿੰਡ ਹੈ ਡਾਕਟਰ ਨਾਹਰ ਸਿੰਘ, ਥਰਡ ਹੈ ਡਾਕਟਰ ਜਸਵਿੰਦਰ ਸਿੰਘ, ਫੋਰਥ ਹੈ ਡਾਕਟਰ ਜੋਗਿੰਦਰ ਸਿੰਘ ਕੈਰੋਂ। ਕੀ ਆਨਸਰ ਆ ਇਸ ਕੁਐਸਚਨ ਦਾ ਜੀ? ਵੀ ਪੰਜਾਬੀ ਸਾਹਿਤ ਇਤਿਹਾਸ ਦੀਆਂ ਲੋਕ ਰੂੜੀਆਂ ਪੁਸਤਕ ਦਾ ਲੇਖਕ ਕੌਣ ਹੋਏ ਨੇ ਜੀ? ਕੀ ਆਨਸਰ ਆ ਜੂਗਾ ਇਸ ਕੁਐਸਚਨ ਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਡਾਕਟਰ ਵਣਜਾਰਾ ਬੇਦੀ। ਡਾਕਟਰ ਵਣਜਾਰਾ ਬੇਦੀ ਕੀ ਨੇ? ਇਹਨਾਂ ਦੇ ਲੇਖਕ ਹੋਏ ਨੇ ਜੀ। ਫਸਟ ਆਨਸਰ ਆ ਜਾਊਗਾ। ਨੈਕਸਟ ਕੁਐਸਚਨ ਦੇਖੋ ਜੀ। ਪੋਠੋਹਾਰੀ ਧਨੀ ਇਲਾਕੇ ਦੇ ਢੋਲੇ ਕਿੰਨੀਆਂ ਸਤਰਾਂ ਦੇ ਹੁੰਦੇ ਹਨ? ਫਸਟ ਹੈ ਜੀ ਦੋ ਸਤਰਾਂ ਦੇ, ਸੈਕਿੰਡ ਹੈ ਚਾਰ ਸਤਰਾਂ ਦੇ, ਥਰਡ ਹੈ ਪੰਜ ਸਤਰਾਂ ਦੇ, ਫੋਰਥ ਹੈ ਤਿੰਨ ਸਤਰਾਂ ਦੇ। ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਜੀ? ਵੀ ਜਿਹੜੇ ਪੋਠੋਹਾਰੀ ਧਨੀ ਇਲਾਕੇ ਦੇ ਲੋਕ ਦੇ ਢੋਲੇ ਗਾਉਂਦੇ ਨੇ ਜੀ, ਉਹਨਾਂ ਦੀਆਂ ਕਿੰਨੀ ਸਤਰਾਂ ਹੁੰਦੀਆਂ ਨੇ ਜੀ? ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫੋਰਥ, ਤਿੰਨ ਸਤਰਾਂ। ਤਿੰਨ ਸਤਰਾਂ ਦੇ ਢੋਲੇ ਹੁੰਦੇ ਨੇ ਜੀ ਪੋਠੋਹਾਰੀ ਧਨੀ ਇਲਾਕੇ ਦੇ। ਫੋਰਥ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ। ਉਹ ਕਿਹੜੀ ਲੋਕ ਗੀਤ ਵੰਨਗੀ ਹੈ ਜਿਸ ਵਿੱਚ ਇੱਕ ਵਾਰ ਮਾਹੀਆ ਬੋਲਦਾ ਹੈ ਤੇ ਦੂਜੀ ਵੇਰ ਬਾਲੋ? ਕੀ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ? ਵੀ ਉਹ ਜਿਹੜੀ ਲੋਕ ਗੀਤ ਦੀ ਕਿਹੜੀ ਵੰਨਗੀ ਹੈ ਜਿਸ ਵਾਰ ਇੱਕ ਵਾਰ ਤਾਂ ਮਾਹੀਆ ਬੋਲਦਾ ਤੇ ਦੂਜੀ ਵਾਰ ਬਾਲੋ ਬੋਲਦੀ ਹੈ? ਫਸਟ ਹੈ ਜੀ ਟੱਪਾ, ਸੈਕਿੰਡ ਹੈ ਮਾਹੀਆ, ਥਰਡ ਹੈ ਬੋਲੀ, ਫੋਰਥ ਹੈ ਜੀ ਸੁਹਾਗ। ਕੀ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ, ਮਾਹੀਆ। ਮਾਹੀਏ ਵਿੱਚ ਕੀ ਹੁੰਦਾ? ਇੱਕ ਵਾਰੀ ਮਾਹੀਆ ਬੋਲਦਾ, ਦੂਜੀ ਵਾਰੀ ਬਾਲੋ। ਤਾਂ ਆਨਸਰ ਆ ਜਾਊਗਾ ਜੀ ਸੈਕਿੰਡ। ਸੋ ਮੇਰੇ ਜੇ ਕੁਐਸਚਨ ਜਾਂ ਕਲਾਸ ਤੁਹਾਨੂੰ ਵਧੀਆ ਲੱਗ ਰਹੀ ਤਾਂ ਵੀਡੀਓ ਨੂੰ ਜਰੂਰ ਲਾਈਕ ਕਰ ਦਿਓ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜੀ। ਕਬੀਰ ਸਨਮਾਨ ਕਿਸ ਰਾਜ ਵੱਲੋਂ ਦਿੱਤਾ ਜਾਂਦਾ ਹੈ? ਫਸਟ ਹੈ ਜੀ ਪੰਜਾਬ ਸਰਕਾਰ, ਸੈਕਿੰਡ ਹੈ ਹਰਿਆਣਾ ਸਰਕਾਰ, ਥਰਡ ਹੈ ਯੂਪੀ ਸਰਕਾਰ, ਫੋਰਥ ਹੈ ਮੱਧ ਪ੍ਰਦੇਸ਼ ਸਰਕਾਰ। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜਾ ਕਬੀਰ ਸਨਮਾਨ ਹੈ ਜੀ, ਉਹ ਕਿਸ ਰਾਜ ਵੱਲੋਂ ਦਿੱਤਾ ਜਾਂਦਾ ਹੈ? ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਡੀ, ਮੱਧ ਪ੍ਰਦੇਸ਼ ਸਰਕਾਰ ਵੱਲੋਂ। ਮੱਧ ਪ੍ਰਦੇਸ਼ ਸਰਕਾਰ ਵੱਲੋਂ ਕੀ ਹੈ ਜਿਹੜਾ ਕਬੀਰ ਸਨਮਾਨ ਹੈ ਜੀ, ਉਹ ਦਿੱਤਾ ਜਾਂਦਾ ਹੈ। ਫੋਰਥ ਆਨਸਰ ਆ ਜਾਊਗਾ। ਨੈਕਸਟ ਕੁਐਸਚਨ ਦੇਖੋ ਜੀ। ਪੰਜਾਬੀ ਸਾਹਿਤ ਵਿੱਚ ਸਰਸਵਤੀ ਸਨਮਾਨ ਕਿਸ ਕਵੀ ਨੂੰ ਪ੍ਰਾਪਤ ਹੋਇਆ ਹੈ? ਫਸਟ ਹੈ ਜੀ ਭਾਈ ਵੀਰ ਸਿੰਘ, ਸੈਕਿੰਡ ਹੈ ਡਾਕਟਰ ਮੋਹਨ ਸਿੰਘ, ਥਰਡ ਹੈ ਪ੍ਰੋਫੈਸਰ ਪੂਰਨ ਸਿੰਘ, ਫੋਰਥ ਹੈ ਡਾਕਟਰ ਹਰਭਜਨ ਸਿੰਘ। ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਜੀ? ਵੀ ਆਪਣੇ ਪੰਜਾਬੀ ਸਾਹਿਤ ਵਿੱਚੋਂ ਕਿਹੜੇ ਕਵੀ ਹੋਏ ਨੇ ਜਿਨ੍ਹਾਂ ਨੂੰ ਕੀ ਹੈ ਸਰਸਵਤੀ ਸਨਮਾਨ ਕੀ ਮਿਲਿਆ ਜੀ? ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਜੀ?
ਤਾਂ ਇਹਦਾ ਆਨਸਰ ਆ ਜਾਊਗਾ ਜੀ ਡੀ, ਡਾਕਟਰ ਹਰਭਜਨ ਸਿੰਘ। ਡਾਕਟਰ ਹਰਭਜਨ ਸਿੰਘ ਹੋਏ ਨੇ ਜਿਨ੍ਹਾਂ ਨੂੰ ਕੀ ਹੈ ਆਪਣੇ ਪੰਜਾਬੀ ਸਾਹਿਤ ਵਿੱਚ ਸਰਸਵਤੀ ਸਨਮਾਨ ਮਿਲਿਆ ਜੀ। ਫੋਰਥ ਆਨਸਰ ਆ ਜਾਊਗਾ ਜੀ। ਅੱਜ ਦਾ ਲਾਸਟ ਕੁਐਸਚਨ ਦੇਖੋ ਜੀ, ਸਰਸਵਤੀ ਸਨਮਾਨ ਕਿਸ ਅਦਾਰੇ ਵੱਲੋਂ ਦਿੱਤਾ ਜਾਂਦਾ ਹੈ? ਫਸਟ ਹੈ ਜੀ ਸਾਹਿਤ ਅਕਾਦਮੀ ਦਿੱਲੀ ਵੱਲੋਂ, ਸੈਕਿੰਡ ਹੈ ਪੰਜਾਬ ਆਰਟਸ ਕੌਂਸਲ ਵੱਲੋਂ, ਥਰਡ ਹੈ ਬਿਰਲਾ ਸੰਸਥਾ ਵੱਲੋਂ, ਫੋਰਥ ਹੈ ਸਾਹਿਤ ਅਕਾਦਮੀ ਲੁਧਿਆਣਾ ਵੱਲੋਂ। ਕੀ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ ਵੀ ਜਿਹੜਾ ਸਰਸਵਤੀ ਇਨਾਮ ਹੈ ਜੀ, ਉਹ ਕਿਸ ਅਦਾਰੇ ਵੱਲੋਂ ਦਿੱਤਾ ਜਾਂਦਾ ਹੈ? ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਬਿਰਲਾ ਸੰਸਥਾ ਦੁਆਰਾ। ਬਿਰਲਾ ਸੰਸਥਾ ਦੁਆਰਾ ਕੀ ਹੈ ਸਰਸਵਤੀ ਸਨਮਾਨ ਦਿੱਤਾ ਜਾਂਦਾ ਹੈ ਜੀ। ਸੋ ਥਰਡ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਜੀ। ਸੋ ਇਹ ਸੀ ਮੇਰੇ ਅੱਜ ਦੇ ਮੋਸਟ ਇੰਪੋਰਟੈਂਟ MCQ, ਜਿਹਦੇ ਨਾਲ ਆਪਣਾ ਟੌਪਿਕ ਬਹੁਤ ਵਧੀਆ ਚੱਲ ਰਿਹਾ ਜੀ। ਸੋ ਜੇ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜਰੂਰ ਸ਼ੇਅਰ ਕਰ ਦਿਓ, ਜੋ ਵੀ ਬੱਚਾ ਪੰਜਾਬ ਵਿੱਚ ETT cadre ਜਾਂ Punjabi Master Cadre ਦੀ ਤਿਆਰੀ ਕਰ ਰਿਹਾ। ਸੋ ਇੰਨਾ ਹੀ ਸ਼ਬਦਾਂ ਨਾਲ ਤੁਹਾਡੇ ਸਾਰਿਆਂ ਦਾ ਅੱਜ ਦੀ ਵੀਡੀਓ ਦੇਖਣ ਲਈ ਧੰਨਵਾਦ। Thank you ਜੀ ਸਾਰਿਆਂ ਦਾ।